ਮਾਤਾ ਜੀ, ਕੀ ਨਾਮ ਤੁਹਾਡਾ?
ਮੀਕੋ।
ਮਾਤਾ ਜੀ, ਜਦੋਂ ਕਮਰਾ ਡਿੱਗਦਾ ਉਦੋਂ ਤੁਸੀਂ ਕਿੱਥੇ ਸੀ?
ਦੂਜਾ ਮਰਾ ਬਰਾਂਡੇ ਚ।
ਬਰਾਂਡੇ ਦੇ ਵਿੱਚ?
ਹਾਂਜੀ।
ਤੁਹਾਡਾ?
ਕਿਰਨ।
ਕਿੱਥੋਂ ਦੇ ਰਹਿਣ ਵਾਲੇ ਜੋ?
ਖਾਰੇ ਦੇ ਰਹਿਣ ਵਾਲੇ, ਗਰਵਾਲੀ ਸਹੁਰੇ ਮੇਰੇ।
ਅੱਛਾ ਜੀ।
ਹਾਂਜੀ, ਤੇ ਚਾਰ ਬੱਚੇ ਮੇਰੇ ਤੇ ਘਰ ਵਾਲਾ ਵੀ ਨਸ਼ੇੜੀ ਆ। ਟੀਕੇ ਟੂਕੇ ਲਾਉਂਦਾ ਤੇ ਮੈਂ ਆਪਣੀ ਮਾਂ ਦੇ ਕੋਲ ਆ ਕੇ ਰਹਿਣ ਡਈ।
ਅੱਛਾ ਜੀ।
ਅੰਦਰ ਸੁੱਤੀ ਹੋਈ ਆ। ਅੱਛਾ। ਤੇ ਮੰਮੀ ਮੇਰੇ ਬਰਾਂਡੇ 'ਚ ਸੁੱਤੇ ਹੋਏ ਸੀ, ਇਹਨੂੰ ਮੈਂ ਧੂ ਧਾ ਕੇ ਕੱਢਿਆ ਆਪ। ਤੇ ਮੇਰੇ ਵੀ ਇੱਟਾਂ ਵੱਜੀਆਂ, ਇਹਨਾਂ ਦੇ ਵੀ ਸੱਟ ਲੱਗੀ ਇੱਥੇ ਸਿਰ 'ਚ। ਕੇ ਮਿੱਟੀ ਡਿੱਗ ਗਈ ਉੱਤੇ, ਧੂ ਕੇ ਕੱਢਿਆ ਮੈਂ ਆਪਣੀ ਮਾਂ ਨੂੰ ਕੱਲੀ ਨੇ ਮੀਂਹ ਦੇ ਵਿੱਚ। ਤੇ ਬੱਤੀ ਜੇ ਆਉਂਦੀ ਹੁੰਦੀ ਤੇ ਸਾਡੀ ਮੌਤ ਵੀ ਹੋ ਸਕਦੀ ਸੀ। ਤੇ ਬਚਾਅ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ ਸਾਡਾ। ਤਿੰਨ ਵਾਰੀ ਮੈਂ ਮੈਂਬਰਾਂ ਸਰਪੰਚਾਂ ਕੋਲ ਗਈ, ਅੱਜ ਦੇ ਦਿਨਾਂ ਤੱਕ ਸਾਡੀ ਨਾ ਬਾਤ ਪੁੱਛੀ ਮੈਂਬਰ ਸਰਪੰਚ, ਅਜੇ ਤੱਕ ਨਹੀਂ ਬਾਤ ਪੁੱਛੀ ਆ ਕੇ। ਹੁਣ ਵੀ ਆਪਣਾ ਮੰਜਾ ਖੜਿਆ, ਗੁਰਦੁਆਰੇ ਜਾ ਕੇ ਬਹਿ ਗਏ, ਮੀਂਹ ਪੈ ਗਿਆ।
ਅੱਛਾ।
ਹਾਂਜੀ, ਕੋਈ ਮੈਂਬਰ ਸਰਪੰਚ ਨਹੀਂ ਸਾਡਾ ਬਣਿਆ, ਕਿਸੇ ਨੇ ਨਹੀਂ ਸਾਨੂੰ ਗਲ ਨਾਲ ਲਾਇਆ ਸੀ।
ਤੱਕ ਵੀ ਨਹੀਂ ਪਹੁੰਚ ਕੀਤੀ?
ਨਾ ਕਿਸੇ ਰਿਸ਼ਤੇਦਾਰਾਂ ਤੱਕ ਪਹੁੰਚ ਨਹੀਂ, ਨਾ ਕਿਸੇ ਰਿਸ਼ਤੇਦਾਰ ਨੇ ਪੁੱਛਿਆ ਸਾਨੂੰ। ਸਕੀ ਭੈਣ ਨੇ ਵੀ ਜਵਾਬ ਦੇ ਦਿੱਤਾ ਸਾਨੂੰ। ਅੱਛਾ। ਵੀ ਇਸ ਟਾਈਮ ਨਾ ਤੂੰ ਮੇਰੀ ਭੈਣ ਤੇ ਨਾ ਮੇਰੀ ਮਾਂ।
ਅੱਛਾ ਜੀ।
ਸਕੀ ਭੈਣ ਨੇ ਵੀ ਜਵਾਬ ਦੇ ਦਿੱਤਾ, ਜਿੱਥੋਂ ਮਰਜ਼ੀ ਆਪਦਾ ਕੁੱਲਾ ਪਾਓ। ਤੇ ਅਸੀਂ
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਆਏ ਦਿਨ ਹੀ ਤੁਹਾਨੂੰ ਗਰੀਬ ਪਰਿਵਾਰਾਂ ਦੇ ਹਾਲਾਤ ਦਿਖਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਪਿੰਡ ਖਾਰਾ, ਠੱਠੀ ਖਾਰਾ ਜਿਹੜਾ ਪਿੰਡ ਹੈ, ਉਹ ਕਾਫੀ ਮਸ਼ਹੂਰ ਹੈ। ਇਸ ਕਰਕੇ ਮਸ਼ਹੂਰ ਹੈ ਕਿ ਇੱਥੇ ਝੂਲਣੇ ਮਹਿਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਦੁਆਰਾ ਹੈ। ਤੇ ਇਹ ਪਿੰਡ ਖਾਰੇ ਦੇ ਵਿੱਚ ਅੱਜ ਪਹੁੰਚੇ ਹਾਂ। ਇੱਥੇ ਗਰੀਬ ਪਰਿਵਾਰ ਦੀ ਜਿਹੜੀ ਆ ਦਾਸਤਾਨ ਤੁਹਾਨੂੰ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਹਾਲਾਤ ਦਿਖਾਏ ਜਾਣ। ਬਰਸਾਤ ਆਉਣ ਦੇ ਨਾਲ ਜਿਹੜਾ ਇਹ ਕਮਰਾ ਏ, ਉਹ ਢਹਿ ਢੇਰੀ ਹੋ ਗਿਆ ਏ। ਇੱਕ ਕਮਰਾ ਸੀ, ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਤਾਂ ਇੱਕ ਕਮਰਾ ਸੀ, ਉਹ ਵੀ ਜਿਹੜਾ ਮੀਂਹ ਦੇ ਨਾਲ ਉਹ ਢਹਿ ਢੇਰੀ ਹੋ ਗਿਆ ਏ। ਇੰਨਾ ਸ਼ੁਕਰ ਹੈ ਵਾਹਿਗੁਰੂ ਦਾ ਕਿ ਮਾਤਾ ਜਿਹੜੀ ਸੀ ਉਹ ਕਮਰੇ ਤੋਂ ਬਾਹਰ ਸੁੱਤੇ ਹੋਏ ਸੀ, ਜਿਸ ਕਾਰਨ ਮਾਤਾ ਦਾ ਜਿਹੜਾ ਏ ਉਹ ਬਚਾਅ ਹੋ ਗਿਆ ਏ। ਆਪਾਂ ਸਾਰੀ ਜਿਹੜੀ ਗੱਲਬਾਤ ਮਾਤਾ ਜੀ ਦੇ ਨਾਲ ਵੀ ਕਰਾਂਗੇ ਤੇ ਉਹਨਾਂ ਦੀ ਜਿਹੜੀ ਬੇਟੀ ਆ ਉਹਨਾਂ ਦੇ ਕੋਲ ਰਹਿਣ ਆਈ ਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਹਾਲਾਤ ਜਿਹੜੇ ਨੇ ਉਹ ਸਾਰੇ ਜਿਹੜੀ ਤਸਵੀਰ ਹੈ ਜਿਹੜੀ ਉਹ ਦਿਖਾ ਦਿੱਤੀ ਜਾਵੇ ਕਿ ਕਿਸ ਤਰ੍ਹਾਂ ਜਿਹੜੇ ਆ ਉਹ ਮਕਾਨ ਆ ਜਿਹੜਾ ਢਹਿ ਢੇਰੀ ਹੋ ਗਿਆ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਆਹ ਜਿਹੜੀ ਤਸਵੀਰ ਹੈ ਕਿ ਇਸਦਾ ਜਿਹੜਾ ਮਲਬੇ ਦੇ ਵਿੱਚ ਜਿਹੜਾ ਮੰਜਾ ਏ ਉਹ ਦੱਬਿਆ ਗਿਆ ਏ ਕਿ ਆਹ ਕਮਰਾ ਸੀ, ਜਿਹੜਾ ਕਮਰਾ ਢਹਿ ਢੇਰੀ ਹੋ ਚੁੱਕਾ ਹੈ, ਸਾਰਾ ਸਮਾਨ ਅੰਦਰ ਪਿਆ ਸੀ।
ਤੇ ਜਿੱਧਰ ਸਮਾਨ ਪਿਆ ਏ, ਉਧਰ ਤਾਂ ਨਹੀਂ ਡਿੱਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਉੱਪਰਲੇ ਜਿਹੜੇ ਹਾਲਾਤ ਹੈ, ਜਿਹੜੀ ਤਸਵੀਰ ਹੈ, ਉਹ ਦਿਖਾ ਦਿੱਤੀ ਜਾਵੇ, ਕਿਉਂਕਿ ਕਮਰੇ ਤੇ ਪੁਰਾਣੇ ਜਿਹੜੇ ਬਾਲੇ ਪਏ ਹੋਏ ਸੀ ਤੇ ਬਾਲੇ ਜਿਹੜੇ ਆ ਉਹ ਗਲ ਗਏ ਸੀ, ਜਿਹਦੇ ਕਰਕੇ ਜਿਹੜਾ ਇਹ ਕਮਰਾ ਏ, ਇਹ ਡਿੱਗ ਗਿਆ ਏ। ਤਾਂ ਹੁਣ ਵੀ ਇੱਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਤਸਵੀਰਾਂ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਜਿਹੜਾ ਜਦੋਂ ਬਰਸਾਤ ਆਉਂਦੀ ਏ ਤੇ ਉਹ ਜਿਹੜਾ ਪਾਣੀ ਆ ਜਿਹੜਾ ਚੋ ਕੇ ਉਹ ਕਿਸ ਤਰ੍ਹਾਂ ਜਿਹੜਾ ਅੰਦਰ ਕਮਰੇ ਦੇ ਦਾਖਲ ਹੋ ਜਾਂਦਾ ਏ। ਇਹ ਹਾਲਾਤ ਨੇ ਗਰੀਬ ਪਰਿਵਾਰਾਂ ਦੇ। ਸਰਕਾਰਾਂ ਜਿਹੜੀਆਂ ਨੇ ਬੜਾ ਬੜਾ ਦਾਅਵਾ ਕਰਦੀਆਂ ਨੇ, ਵਾਅਦੇ ਕਰਦੀਆਂ ਨੇ, ਜਦੋਂ ਇਲੈਕਸ਼ਨ ਆਉਂਦੀ ਏ ਬੜਾ ਗਰੀਬਾਂ ਨੂੰ ਭਰਮਾਉਂਦੀਆਂ ਨੇ, ਅਸੀਂ ਤੁਹਾਡੇ ਵਾਸਤੇ ਆਹ ਕਰਾਂਗੇ, ਸਾਨੂੰ ਵੋਟ ਪਾਓ। ਪਰ ਜਦੋਂ ਇਲੈਕਸ਼ਨ ਹੋ ਜਾਂਦੀ ਏ ਤਾਂ ਸਰਕਾਰਾਂ ਚੁੱਪ ਕਰਕੇ ਆਪਣੇ ਆਹਰੇ ਲੱਗ ਜਾਂਦੀਆਂ ਨੇ ਤੇ ਗਰੀਬਾਂ ਦੇ ਜਿਹੜੇ ਹਾਲਾਤ ਨੇ ਉਹ ਉਦਾਂ ਦੇ ਉਦਾਂ ਹੀ ਰਹਿ ਜਾਂਦੇ ਨੇ। ਗਰੀਬ ਦਿਨੋਂ ਦਿਨ ਗਰੀਬ ਹੋ ਜਾਂਦਾ ਏ। ਜਿਹੜੇ ਵਿਧਾਇਕ ਜਿੱਤਦੇ ਨੇ, ਜਿਹੜੇ ਮੰਤਰੀ ਬਣ ਜਾਂਦੇ ਨੇ, ਉਹਨਾਂ ਦੇ ਪਦ ਵੀ ਵੱਧ ਜਾਂਦੇ ਨੇ, ਉਹਨਾਂ ਦੇ ਭੱਤੇ ਵੀ ਵੱਧ ਜਾਂਦੇ ਨੇ, ਤਾਂ ਉਹਨਾਂ ਦੀ ਇਨਕਮ ਵੀ ਵੱਧ ਜਾਂਦੀ ਏ। ਉਹ ਜਹਾਜ਼ਾਂ ਤੇ ਘੁੰਮਦੇ ਨੇ, ਪਰ ਜਿਹੜਾ ਗਰੀਬ ਹੈ ਉਹ ਕੀੜੇ ਮਕੌੜਿਆਂ ਵਾਂਗੂ ਧਰਤੀ ਤੇ ਰੇਂਗਦਾ ਰਹਿੰਦਾ ਹੈ। ਆਪਾਂ ਸਾਰੀ ਗੱਲਬਾਤ ਪਰਿਵਾਰ ਦੇ ਨਾਲ ਤੇ ਮਾਤਾ ਜੀ ਦੇ ਨਾਲ ਕਰਾਂਗੇ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਮੀਕੋ।
ਮਾਤਾ ਜੀ, ਜਦੋਂ ਕਮਰਾ ਡਿੱਗਦਾ ਉਦੋਂ ਤੁਸੀਂ ਕਿੱਥੇ ਸੀ?
ਦੂਜਾ ਮਰਾ ਬਰਾਂਡੇ ਚ।
ਬਰਾਂਡੇ ਦੇ ਵਿੱਚ?
ਹਾਂਜੀ।
ਤੇ ਇਹ ਕਦੋਂ ਕਮਰਾ ਡਿੱਗਦਾ ਏ?
ਇਹ 5 ਵਜੇ।
ਤੜਕੇ 5 ਵਜੇ?
ਹਾਂ।
ਤੇ ਮਾਤਾ ਜੀ, ਕਿੰਨੇ ਬੱਚੇ ਨੇ ਤੁਹਾਡੇ?
ਤੇ ਕੁੜੀਆਂ ਤੇ ਰੱਬ ਘਰ।
ਮੁੰਡੇ।
ਹਾਂਜੀ।
ਅੱਛਾ ਜੀ।
ਹਾਂ, ਤੇ ਹਾਂਜੀ।
ਦੋ ਪੁੱਤ ਸੀ? ਤੇ ਉਹ ਰੱਬ ਨੂੰ ਪਿਆਰੇ ਹੋ ਗਏ ਨੇ?
ਹਾਂਜੀ, ਤੇ ਘਰ ਵਾਲਾ ਸੀ ਤੇ ਫਿਰ ਪਕਾ ਹੋ ਗਿਆ।
ਉਹ ਵੀ ਰੱਬ ਨੂੰ ਪਿਆਰਾ ਹੋ ਗਿਆ ਏ।
ਹਾਂ।
ਤੇ ਹੁਣ ਤੁਸੀਂ ਇਕੱਲੇ ਰਹਿ ਰਹੇ ਜੋ?
ਹਾਂਜੀ, ਹਾਂਜੀ, ਹਾਂਜੀ।
ਹੌਲੀ ਹੌਲੀ, ਏਦਾਂ ਥੋੜ੍ਹੀ, ਏਦਾਂ ਤਾਂ ਨਹੀਂ ਮੈਂ ਬਣਾਉਂਦੀ।
ਤੇ ਕਿੱਦਾਂ ਗੁਜ਼ਾਰਾ ਚੱਲਦਾ ਪਿਆ ਘਰ ਦਾ?
ਤੇ ਦੂਜਾ ਮਰਾ ਹਾਂ।
ਮੁਸ਼ਕਲ ਹੈ? ਬੜੀ ਮੁਸ਼ਕਲ ਹੈ।
ਹਾਂ।
ਚਲੋ, ਮਾਤਾ ਜੀ ਦੇ ਕੋਲੋਂ ਬਹੁਤਾ ਬੋਲਿਆ ਵੀ ਨਹੀਂ ਜਾਂਦਾ, ਕਿਉਂਕਿ ਨੌਜਵਾਨ ਦੋ ਪੁੱਤ ਸੀ, ਉਹ ਵੀ ਰੱਬ ਨੂੰ ਪਿਆਰੇ ਹੋ ਗਏ ਨੇ। ਦੋ ਲੜਕੀਆਂ ਸੀ, ਉਹ ਵਿਆਹੀਆਂ ਹੋਈਆਂ ਨੇ। ਇੱਕ ਲੜਕੀ ਦਾ ਜਿਹੜਾ ਪਤੀ ਹੈ, ਉਹ ਨਸ਼ੇੜੀ ਹੈ, ਉਹ ਬਹੁਤ ਤੰਗ ਪਰੇਸ਼ਾਨ ਕਰਦਾ ਸੀ ਤੇ ਮਾਤਾ ਦਾ ਵੀ ਕੋਈ ਸਹਾਰਾ ਨਹੀਂ ਸੀ, ਤੇ ਇਸ ਕਰਕੇ ਉਹ ਆਪਣੀ ਮਾਂ ਦੇ ਕੋਲ ਆਣ ਕੇ ਰਹਿੰਦੀ ਏ। ਪਰ ਮਾਂ ਦੇ ਜਿਹੜੇ ਹਾਲਾਤ ਨੇ, ਜਿਹੜੇ ਘਰ ਦੇ ਹਾਲਾਤ ਨੇ, ਬਹੁਤ ਮਾੜੇ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਥੋਂ ਫੇਰ ਸਾਹਮਣੇ ਤਸਵੀਰ ਜਿਹੜੀ ਆ, ਉਹ ਕਮਰੇ ਦੀ ਜਿਹੜੀ ਆ ਤਸਵੀਰ ਦਿਖਾਈ ਜਾਵੇ, ਕਿਸ ਤਰ੍ਹਾਂ ਜਿਹੜੇ ਕਮਰੇ ਦੀ ਕਿੰਨੀ ਕਿੰਨੀ ਜਗ੍ਹਾ, ਇੱਕ ਕਮਰਾ ਸੀ, ਉਹ ਵੀ ਢਹਿ ਢੇਰੀ ਹੋ ਗਿਆ ਏ। ਹਾਂਜੀ, ਆਪਾਂ ਮਾਤਾ ਜੀ ਦੀ ਲੜਕੀ ਦੇ ਨਾਲ ਵੀ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕਿਰਨਾ।
ਕਿੱਥੋਂ ਦੇ ਰਹਿਣ ਵਾਲੇ ਜੋ?
ਖਾਰੇ ਦੇ ਰਹਿਣ ਵਾਲੇ, ਗਰਵਾਲੀ ਸਹੁਰੇ ਮੇਰੇ। ਅੱਛਾ ਜੀ। ਹਾਂਜੀ, ਤੇ ਚਾਰ ਬੱਚੇ ਮੇਰੇ ਤੇ ਘਰ ਵਾਲਾ ਵੀ ਨਸ਼ੇੜੀ ਆ। ਟੀਕੇ ਟੂਕੇ ਲਾਉਂਦਾ ਤੇ ਮੈਂ ਆਪਣੀ ਮਾਂ ਦੇ ਕੋਲ ਆ ਕੇ ਰਹਿਣ ਡਈ। ਅੱਛਾ। 5 ਸਾਲ ਹੋ ਗਏ ਆ ਰਹਿੰਦੀ ਨੂੰ। ਅੱਛਾ। ਤੇ ਉਦੋਂ ਦੀ ਇਹਦੀ ਪਕਾ ਕੇ ਦੇਖਭਾਲ ਕਰਦੀ ਆ। ਤੇ ਅੰਦਰ ਸੁੱਤੇ ਹੋਏ ਛੱਤ ਡਿੱਗ ਗਈ। ਭਰਾ ਸੀ ਦੋਵੇਂ, ਉਹ ਵੀ ਪੂਰੇ ਹੋ ਗਏ, ਪਿਓ ਵੀ। ਤੇ ਭੈਣ ਆ ਬਸ ਆਪਣੀ, ਉਹ ਵਿਆਹੀ ਆ। ਤੇ ਮੇਰੇ ਛੋਟੇ ਛੋਟੇ ਬੱਚੇ ਚਾਰ। ਤੇ ਇੱਕੋ ਬੇਟਾ, ਤਿੰਨ ਬੇਟੀਆਂ। 14 ਸਾਲਾਂ ਦੀ ਆ, ਇੱਕ 13 ਸਾਲਾਂ ਦੀ, ਇੱਕ 10 ਸਾਲਾਂ ਦੀ, 8 ਸਾਲਾਂ ਦਾ ਮੁੰਡਾ।
ਕਿਵੇਂ ਘਰ ਦੇ ਹਾਲਾਤ ਨੇ, ਘਰ ਦਾ ਗੁਜ਼ਾਰਾ ਕਿੱਦਾਂ ਹੁਣ ਚੱਲਦਾ ਪਿਆ ਹੈ?
ਮਾਂ ਮੇਰੀ ਨੂੰ ਪੈਨਸ਼ਨ ਮਿਲਦੀ।
ਕਿਵੇਂ ਘਰ ਦੇ ਹਾਲਾਤ ਨੇ, ਘਰ ਦਾ ਗੁਜ਼ਾਰਾ ਕਿੱਦਾਂ ਹੁਣ ਚੱਲਦਾ ਪਿਆ ਹੈ?
ਮਾਂ ਮੇਰੀ ਨੂੰ ਪੈਨਸ਼ਨ ਮਿਲਦੀ ਸੀ ਤੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆਂ ਆਪਦਾ ਤੇ ਅਸੀਂ ਮਾਵਾਂ ਧੀਆਂ ਟਾਈਮ ਪਾਸ ਕਰਦੇ।
ਤੇ ਇਹ ਜਦੋਂ ਕਮਰਾ ਡਿੱਗਾ ਹੈ, ਉਦੋਂ ਤੁਸੀਂ ਕਿੱਥੇ ਸੀ?
ਮੈਂ ਅੰਦਰ ਸੁੱਤੀ ਹੋਈ ਆ ਤੇ ਮੰਮੀ ਮੇਰੇ ਬਰਾਂਡੇ 'ਚ ਸੁੱਤੇ ਹੋਏ ਸੀ, ਇਹਨੂੰ ਮੈਂ ਧੂ ਧਾ ਕੇ ਕੱਢਿਆ ਆਪ। ਤੇ ਮੇਰੇ ਵੀ ਇੱਟਾਂ ਵੱਜੀਆਂ, ਇਹਨਾਂ ਦੇ ਵੀ ਸੱਟ ਲੱਗੀ ਇੱਥੇ ਸਿਰ 'ਚ। ਤੇ ਇਲਾਜ ਲੂਜ ਕਰਾਇਆ ਮਾੜਾ ਮੋਟਾ, ਡਾਕਟਰ ਕੋਲ ਖੜਿਆ ਲਾਗੋਂ। ਫਿਰ ਮੈਂ ਬਾਅਦ 'ਚ ਗਵਾਂਢੀਆਂ ਨੂੰ ਸੱਦਿਆ, ਧੂ ਕੇ ਅੰਦਰ ਬਾਹਰ ਕੱਢ ਕੇ। ਬਾਲੇ ਡਿੱਗ ਕੇ, ਮਿੱਟੀ ਡਿੱਗ ਗਈ ਉੱਤੇ, ਧੂ ਕੇ ਕੱਢਿਆ ਮੈਂ ਆਪਣੀ ਮਾਂ ਨੂੰ ਕੱਲੀ ਨੇ ਮੀਂਹ ਦੇ ਵਿੱਚ। ਤੇ ਬੱਤੀ ਜੇ ਆਉਂਦੀ ਹੁੰਦੀ ਤੇ ਸਾਡੀ ਮੌਤ ਵੀ ਹੋ ਸਕਦੀ ਸੀ। ਤੇ ਬਚਾਅ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ ਸਾਡਾ। ਬੱਤੀ ਨਹੀਂ ਸੀ ਆਉਂਦੀ ਉਸ ਟਾਈਮ। ਤੇ ਜਿਹੜੀਆਂ ਤਾਰਾਂ ਉਹ ਬਿਜਲੀ ਵਾਲੀਆਂ ਆ ਕੇ ਸਾਡੇ ਮੰਜੇ ਦੇ ਉੱਤੇ ਡਿੱਗ ਗਈਆਂ। ਅੱਛਾ। ਤੇ ਲਾਈਟ ਬੱਤੀ ਬੰਦ ਹੋ ਗਈ। ਜੇ ਬੱਤੀ ਆਉਂਦੀ ਹੁੰਦੀ ਤੇ ਡੈਥ ਵੀ ਹੋ ਸਕਦੀ।
ਜਦੋਂ ਇਹ ਕੋਠਾ ਡਿੱਗਦਾ ਹੈ, ਤੁਸੀਂ ਪਿੰਡ ਦੇ ਪੰਚਾਇਤ ਦੇ ਕੋਲ ਜਾਂ ਸਰਪੰਚ ਦੇ ਜਾਂ ਮੈਂਬਰ ਦੇ ਕੋਲ, ਕਿਸੇ ਦੇ ਕੋਲ ਗਏ ਤੁਸੀਂ?
ਨਾ। ਤੇ ਦੋ ਤਿੰਨ ਵਾਰੀ ਮੈਂ ਮੈਂਬਰਾਂ ਸਰਪੰਚਾਂ ਕੋਲ ਗਈ, ਅੱਜ ਦੇ ਦਿਨਾਂ ਤੱਕ ਸਾਡੀ ਨਾ ਬਾਤ ਪੁੱਛੀ ਮੈਂਬਰ ਸਰਪੰਚ, ਅਜੇ ਤੱਕ ਨਹੀਂ ਬਾਤ ਪੁੱਛੀ ਆ ਕੇ। ਹੁਣ ਵੀ ਆਪਣਾ ਮੰਜਾ ਖੜਿਆ, ਗੁਰਦੁਆਰੇ ਜਾ ਕੇ ਬਹਿ ਗਏ, ਮੀਂਹ ਪੈ ਗਿਆ। ਅੱਛਾ। ਹਾਂਜੀ, ਕੋਈ ਮੈਂਬਰ ਸਰਪੰਚ ਨਹੀਂ ਸਾਡਾ ਬਣਿਆ, ਕਿਸੇ ਨੇ ਨਹੀਂ ਸਾਨੂੰ ਗਲ ਨਾਲ ਲਾਇਆ, ਸਿੱਧੀ ਗੱਲ।
ਕਿਸੇ ਰਿਸ਼ਤੇਦਾਰਾਂ ਤੱਕ ਵੀ ਨਹੀਂ ਪਹੁੰਚ ਕੀਤੀ?
ਨਾ ਕਿਸੇ ਰਿਸ਼ਤੇਦਾਰਾਂ ਤੱਕ ਪਹੁੰਚ ਨਹੀਂ, ਨਾ ਕਿਸੇ ਰਿਸ਼ਤੇਦਾਰ ਨੇ ਪੁੱਛਿਆ ਸਾਨੂੰ। ਸਕੀ ਭੈਣ ਨੇ ਵੀ ਜਵਾਬ ਦੇ ਦਿੱਤਾ ਸਾਨੂੰ ਵੀ ਇਸ ਟਾਈਮ ਨਾ ਤੂੰ ਮੇਰੀ ਭੈਣ ਤੇ ਨਾ ਮੇਰੀ ਮਾਂ। ਅੱਛਾ। ਸਕੀ ਭੈਣ ਨੇ ਵੀ ਜਵਾਬ ਦੇ ਦਿੱਤਾ, ਜਿੱਥੋਂ ਮਰਜ਼ੀ ਆਪਦਾ ਕੁੱਲਾ ਪਾਓ। ਤੇ ਅਸੀਂ ਇਸ ਕਰਕੇ ਮਜਬੂਰ ਹੋ ਕੇ ਤੇ ਆਪਣੀ ਵੀਡੀਓ ਲਾਈਵ ਕਰਨ ਲੱਗੇ, ਬਸ ਹੋਰ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ।
ਦਾਨੀ ਸੱਜਣ, NRI ਵੀਰ ਜਿਹੜੇ ਨੇ, ਉਹ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ। ਤੁਸੀਂ ਉਹਨਾਂ ਦੇ ਕੋਲੋਂ ਕੀ ਮੰਗ ਕਰਦੇ ਜੋ?
ਮੰਗ ਕਰਦੇ ਆ ਵੀ ਕੋਠੇ ਤੇ ਸਾਡੇ ਛੱਤ ਨਹੀਂ ਹੈਗੀ ਸੌਣ ਨੂੰ ਵੀ, ਤੇ ਬਾਥਰੂਮ ਦੇ ਉੱਤੇ ਵੀ ਨਹੀਂ ਛੱਤ ਹੈਗੀ। ਛੱਤ ਪਈ ਜਾਵੇ ਤੇ ਆਪਣੇ ਰੋਟੀ ਦਾ ਅਸੀਂ ਸਰਕਲ ਚਲਾਈ ਜਾਂਦੇ ਦਿਹਾੜੀ ਦੱਪਾ ਲਾ ਕੇ। ਹਾਂਜੀ, ਸਾਡੇ ਕੋਲ ਹੋਰ ਕੁਛ ਨਹੀਂ, ਗੁੰਜਾਇਸ਼ ਚਾਹੀਦੀ, ਇਹੋ ਚਾਹੀਦੀ। ਮਿਸਤਰੀਆਂ ਮਗਰ ਮੈਂ ਦਿਹਾੜੀ ਜਾਂਦੀ ਆ ਤੇ ਆਪਣੇ ਗੁਜ਼ਾਰਾ ਕਰਨ ਦਾ, ਰੋਟੀ ਪਾਣੀ ਦਾ ਮਾਵਾਂ ਧੀਆਂ। ਠੀਕ। ਤੇ ਘਰ ਕੁੜੀਆਂ ਛੋਟੀਆਂ ਛੋਟੀਆਂ ਵੀ ਮੈਂ ਲੋਕਾਂ ਦੇ ਘਰਾਂ ਚ ਲਵਾਈਆਂ ਝਾੜੂ ਪੋਚੇ। ਅੱਛਾ। ਹਾਂਜੀ।
ਸੋ ਇਹ ਸਨ ਗਰੀਬ ਪਰਿਵਾਰ, ਮਾਤਾ ਬਜ਼ੁਰਗ ਹੈ ਤੇ ਮਾਤਾ ਦਾ ਕੋਈ ਸਹਾਰਾ ਨਹੀਂ ਹੈਗਾ ਤੇ ਇਸ ਕਰਕੇ ਇਹ ਜਿਹੜੀ ਭੈਣ ਹੈ, ਇਹ ਆਪਣੀ ਮਾਂ ਦੇ ਕੋਲ ਆ ਗਈ ਹੈ, ਕਿਉਂਕਿ ਪਤੀ ਨਸ਼ੇੜੀ ਹੈ, ਪਤੀ ਤੰਗ ਪਰੇਸ਼ਾਨ ਕਰਦਾ ਕਿ ਇਸ ਕਰਕੇ ਉਹਨੂੰ ਛੱਡ ਕੇ ਛੋਟੇ ਛੋਟੇ ਬੱਚੇ ਨਾਲ ਲੈ ਕੇ ਕਿ ਇਹ ਇੱਥੇ ਆ ਗਈ ਸੀ ਮਾਤਾ ਦਾ ਸਹਾਰਾ ਬਣਨ ਵਾਸਤੇ। ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਇੱਕ ਕਮਰਾ ਸੀ, ਉਹ ਵੀ ਜਿਹੜਾ ਏ ਢਹਿ ਢੇਰੀ ਹੋ ਗਿਆ ਏ। ਇਹ ਪਰਿਵਾਰ ਖੁੱਲ੍ਹੇ ਆਸਮਾਨ ਦੇ ਥੱਲੇ ਰਹਿਣ ਨੂੰ ਮਜਬੂਰ ਹੈ। ਤੁਹਾਨੂੰ ਪਤਾ ਏ ਸੰਗਤ ਜੀ ਕਿ ਬਰਸਾਤਾਂ ਦੇ ਦਿਨ ਚੱਲਣ ਡਏ ਨੇ, ਪਤਾ ਨਹੀਂ ਕਿਹੜੇ ਵੇਲੇ ਬਰਸਾਤ ਆ ਜਾਂਦੀ ਏ ਤੇ ਪਰਿਵਾਰ ਇੱਥੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਫਿਰ ਮੰਜੇ ਚੁੱਕ ਕੇ ਉਧਰ ਨੂੰ ਭੱਜਦਾ ਏ। ਸੋ ਸਾਡੇ ਚੈਨਲ ਵੱਲੋਂ ਵੀ ਦਾਨੀ ਵੀਰਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, NRI ਵੀਰਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਭੈਣ ਨੇ ਕਿਹਾ ਕਿ ਘਰ ਦਾ ਜਿਹੜਾ ਗੁਜ਼ਾਰਾ ਏ, ਉਹ ਅਸੀਂ ਦਿਹਾੜੀ ਦੱਪਾ ਕਰਕੇ ਅਸੀਂ ਆਪਣੇ ਦੋ ਵਕਤ ਜਿਹੜੀ ਰੋਟੀ ਹੈ, ਉਹ ਅਸੀਂ ਖਾ ਰਹੇ ਹਾਂ, ਪਰ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਅਸੀਂ ਕਮਰਾ ਪਾ ਸਕੀਏ। ਬਸ ਸਾਡਾ ਕਮਰਾ ਪਾ ਦਿੱਤਾ ਜਾਵੇ, ਬਸ ਇੰਨੀ ਕੁ ਜਿਹੜੀ ਮੰਗ ਹੈ ਇਸ ਭੈਣ ਨੇ ਰੱਖੀ ਏ। ਸੋ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਜਿਹੜੀ ਵੀਡੀਓ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ। ਆਪਾਂ ਭੈਣ ਦੇ ਕੋਲੋਂ ਇਹਨਾਂ ਦਾ ਸੰਪਰਕ ਨੰਬਰ ਵੀ ਪੁੱਛਾਂਗੇ ਤਾਂ ਕਿ ਤੁਸੀਂ ਇਸ ਪਰਿਵਾਰ ਦੇ ਨਾਲ ਸਿੱਧਾ ਰਾਬਤਾ ਕਰਕੇ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕੋ। ਭੈਣ ਜੀ, ਤੁਹਾਡਾ ਜਿਹੜਾ ਮੋਬਾਈਲ ਨੰਬਰ ਕਿੰਨਾ ਹੈ? ਹਾਂਜੀ, ਪਰਿਵਾਰ ਦਾ ਨੰਬਰ ਹੈਗਾ 8265950481। ਫਿਰ ਦੁਬਾਰਾ ਬੋਲ ਦਿੰਦਾ, 8265950481, 8264950481। ਸੰਗਤ ਜੀ, ਇਹ ਭੈਣ ਦਾ ਸੰਪਰਕ ਨੰਬਰ ਹੈ, ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਭੈਣ ਦੀ ਜਿਹੜੀ ਹੈ ਸਿੱਧੀ ਤੁਸੀਂ ਮਦਦ ਕਰ ਸਕਦੇ ਜੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।